ਅਤੇ ਜਿਸ ਨੂੰ ਬੁਰੀਓ ਵਰਕਰ ਮੀਟਿੰਗ ਕਰ ਰਹੇ ਹੁਣ ਕਿਸ ਤਰ੍ਹਾਂ ਦਾ ਚੱਲ ਰਿਹਾ ਤੁਹਾਡੇ ਕੋਲ ਪਹੁੰਚ ਤੁਸੀਂ ਦੇਖਿਆ ਹੀ ਹੈ ਅੱਜ ਅੱਜ ਹਜ਼ਾਰਾਂ ਦੇ ਗਿਣਤੀ 'ਚ ਜਿਹੜੇ ਵਰਕਰ ਨੇ ਉਹ ਅੱਜ ਪਹੁੰਚੇ ਹੋਏ ਸੀ ਵਰਕਰ ਮੀਟਿੰਗ ਸੀ ਪਰ ਰੈਲੀ ਦਾ ਰੂਪ ਹੈ ਜਿਹੜਾ ਧਾਰਨ ਕਰ ਗਈ ਤੇ ਇੰਨੇ ਇੱਕ ਲੋਕ ਮੈਨੂੰ ਲੱਗਦਾ ਜੇ ਅੱਜ ਕਿਸੇ ਵੀ ਲੋਕ ਸਭਾ ਉਮੀਦਵਾਰ ਨੇ ਪੂਰੀ ਲੋਕ ਸਭਾ ਦੀ ਰੈਲੀ ਰੱਖਣੀ ਹੋਵੇ ਤਾ ਪੂਰੇ 9 ਵਿਧਾਨ ਸਭਾ ਹਲਕਿਆਂ ਚੋ ਕਿਸੇ ਹੋਰ ਸਿਆਸੀ ਪਾਰਟੀ ਦੇ ਪਹੁੰਚਣਗੇ ਜਿਦਨੇ ਆਮ ਆਦਮੀ ਪਾਰਟੀ ਦੇ ਜਿਨੇ ਇੱਕ ਹਲਕੇ ਦੀ ਮੀਟਿੰਗ ਜਿਹੜੇ ਪਹੁੰਚੇ ਸੋ ਇਹ ਤੋਂ ਪਤਾ ਲੱਗਦਾ ਵੀ ਭਾਈ ਵਰਕਰ ਪੂਰੇ ਜੋਸ਼ ਚ ਨੇ ਆਉਣ ਬਾਅਦ ਚ ਵੀ ਜਦੋਂ ਦਾ ਵਰਕਰਾਂ ਨੂੰ ਮਿਲ ਰਿਹਾ ਸੀ ਸਾਰੇ ਇੱਕੋ ਗੱਲ ਕਹਿ ਰਹੇ ਸੀ ਵੀ ਭਾਈ ਚੱਕ ਦਿਆਂਗੇ ਫੱਟੇ ਸਾਡੇ ਪਿੰਡੋ ਨਾਲ ਫਿਕਰ ਕਰੀ ਸਾਡੇ ਪਿੰਡਾਂ ਨਾਲ ਫਿਕਰ ਕਰੀ ਜਦੋਂ ਵਰਕਰ ਇਸ ਤਰ੍ਹਾਂ ਦੀ ਗੱਲਾਂ ਕਰਨ ਲੱਗ ਜਾਣ ਜੋਸ਼ ਫੜ ਜਾਣ ਤਾਂ ਸਮਝ ਲਓ ਇਲੈਕਸ਼ਨ ਫਤੇ ਆ ਕਿਉਂਕਿ ਮੈਂ ਦੋ ਇਲੈਕਸ਼ਨਾਂ ਪਹਿਲਾਂ ਲੜਿਆ ਤੇ ਪਾਰਲੀਮੈਂਟ ਦੀਆਂ ਮਾਨ ਸਾਹਿਬ ਦੀਆਂ ਦੋ ਇਲੈਕਸ਼ਨਾਂ 'ਚ ਮੈਂ ਬਰਨਾਲੇ ਦੀ ਅਗਵਾਈ ਜਿਹੜੀ ਹੈ ਉਹ ਕੀਤੀ ਹੈ ਸੋ ਨੂੰ ਪਤਾ ਲੱਗ ਜਾਂਦਾ ਵਰਕਰਾਂ ਦਾ ਜੋਸ਼ ਦੇ ਕੇ ਸੋ ਅੱਜ ਵਰਕਰ ਉਸੇ ਜੋਸ਼ 'ਚ ਨੇ ਉਸੇ ਚੜ੍ਹਦੀ ਕਲਾ 'ਚ ਨੇ ਸੋ ਸਾਹਮਣੇ ਕੰਦ ਤੇ ਜਿੱਤ ਲਿਖੀ ਹੋਈ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਜਲਦੀ ਸਿਕਿਉਰਿਟੀ ਹੋਰਣ ਜਿਹੜਾ ਹੈਗਾ ਅਸਤੀਫਾ ਦੇ ਦਿੱਤਾ ਸੀ ਕਾਂਗਰਸ ਤੋਂ ਤੁਹਾਡੇ ਨਾਲ ਗੁੰਡਲਵਾ ਚੱਲ ਰਹੀ ਹੈ ਦੇਖੋ ਅਜ ਤਾਂ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦਿੱਤਾ ਤੇ ਉਹ ਦੇਣ ਵੀ ਕਿਉਂ ਨਾ ਕਿਉਂਕਿ ਅ ਜਿੱਡੀ ਵੱਡੀ ਬੇਇਨਸਾਫੀ ਹੋਈ ਉਹਨਾਂ ਤੇ ਬਾਹਰਲੇ ਬੰਦੇ ਨੂੰ ਲੈ ਕੇ ਇੱਥੇ ਟਿਕਟ ਜਿਹੜੀ ਆ ਉਹ ਦੇ ਦੇਤੀ ਤੇ ਜਦੋਂ ਔਖਾ ਟਾਈਮ ਸੀਗਾ ਬਾਈ ਇਲੈਕਸ਼ਨ ਸੀ ਕੋਈ ਇਲੈਕਸ਼ਨ ਲੜ ਲਈ ਤਿਆਰ ਨਹੀਂ ਸੀ ਉਦੋਂ ਗੋਲਡੀ ਨੂੰ ਬਸਾਤਾ ਤੇ ਉਹਨਾਂ ਲੈ ਆ ਕੇ ਬਾਹਰੋਂ ਖੈਰਾ ਸਾਹਿਬ ਨੂੰ ਟਿਕਟ ਦੇਤੀ ਤੇ ਖੈਰਾ ਸਾਹਿਬ ਵੀ ਇੱਥੇ ਆ ਕੇ ਵੀ ਕਹਿ ਲੋ ਵੀ ਜਗਮਾ ਤੇ ਲੂਣ ਪਾਉਣ ਦਾ ਕੰਮ ਉਹਨਾਂ ਦੇ ਨਾਲ ਖੜਕੇ ਕਰਦੇ ਸੀ ਗੋਲਡੀ ਜੀ ਖੜੇ ਹੁੰਦੇ ਸੀ ਸਿੰਘਲਾ ਸਾਹਿਬ ਪੱਠਲ ਜੀ ਸਾਰਿਆਂ ਦੇ ਪਿਛਾਲੇ ਖੜਕੇ ਖੈਰਾ ਸਾਹਿਬ ਰੋਜ਼ ਕਹਿੰਦੇ ਸੀ ਵੀ ਮੈਂ ਪਾਰਟੀ ਨੂੰ ਕਿਹਾ ਸੀ ਜੇ ਮੇਰੇ ਨਾਲ ਕੋਈ ਚੰਗਾ ਹੈਗਾ ਤਾਂ ਉਹਨੂੰ ਦੇ ਦੋ ਨਹੀਂ ਮੈਨੂੰ ਦੇ ਦੋ ਜੇ ਕੋਲੇ ਕੜਾ ਕਹਿ ਰਹੇ ਵੀ ਤੁਹਾਡੇ ਨਾਲ ਚੰਗੇ ਨਹੀਂ ਤਾਂ ਹੋਰ ਕੀ ਕਰਨ ਸੋ ਇਕੱਲੇ ਹੋ ਨਹੀਂ ਜਿੰਨੇ ਕਾਂਗਰਸ ਦੇ ਸੰਗਰੂਰ ਦੇ ਲੀਡਰ ਨੇ ਕਿਸੇ ਨਾਲ ਨਹੀਂ ਚੱਲਣਾ ਨਾ ਹੀ ਚੱਲਣਾ ਵਰਕਰਾਂ ਨੇ ਕਿਉਂਕਿ ਵਰਕਰ ਵੀ ਕਿਉਂ ਚੱਲਣਗੇ ਜਦੋਂ ਉਹਨਾਂ ਦੇ ਲੀਡਰਾਂ ਦੀ ਜਿਨ੍ਹਾਂ ਦੇ ਨਾਲ ਜੁੜੇ ਹੋਇਆ ਹੁਣ ਕੋਈ ਸਾਫ ਕਸ ਸੀਐਮ ਪੱਠਲ ਜੀ ਨਾਲ ਜੁੜਿਆ ਹੋ ਕੋਈ ਸਿੰਘਲਾ ਸਾਹਿਬ ਨਾਲ ਜੁੜਿਆ ਹੋ ਉਹ ਵਰਕਰ ਹੀ ਕਿਵੇਂ ਚੱਲਣਗੇ ਉਦੋਂ ਵੱਡੀ ਗੱਲ ਵਰਕਰਾਂ ਦੇ ਲਈ ਹੋਰ ਕੀ ਹੋ ਜਾਂਦੀ ਹੈ ਕਿਉਂਕਿ ਵਰਕਰ ਜਦੋਂ ਪਿੰਡ ਚੋਂ ਵੋਟ ਮੰਗਦਾ ਨਾ ਤਾ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਵੋਟਾਂ ਦਾ ਪਾ ਦਾਂਗੇ ਕੱਲ ਨੂੰ ਜ਼ਿੰਮੇਵਾਰੀ ਲੈਣਾ ਤਾਂ ਵਰਕਰ ਜਿੰਮੇਵਾਰੀ ਲੈ ਕੇ ਵੋਟਾਂ ਪਾਉਂਦੇ ਹੁੰਦੇ ਆ ਵੀ ਭਾਈ ਚੀਮਾ ਸਾਹਿਬ ਨੂੰ ਵੋਟਾਂ ਪਾਓ ਅਸੀਂ ਚੀਮਾ ਸਾਹਿਬ ਦਾ ਕੰਮ ਕਰਾ ਕੇ ਦੇਵਾਂਗੇ ਹੁਣਾਂ ਜਿਹੜੇ ਵਰਕਰ ਨੇ ਇਹ ਜਦੋਂ ਵੋਟਾਂ ਮੰਗਣਗੇ ਡੇੜਵੇ ਵਾਲੇ ਇਹ ਕਹਿਣਗੇ ਭਾਈ ਮੀਤ ਨੂੰ ਵੋਟਾਂ ਪਾਓ ਅਸੀਂ ਜ਼ਿੰਮੇਵਾਰੀ ਲੈਨੇ ਆ ਉਹ ਕਿਹਨਾਂ ਨੂੰ ਪਤਾ ਵੀ ਜੇ ਮੀਤ ਨੂੰ ਜਾ ਕੇ ਮਿਲਣਾ ਤਾਂ ਮੀਤ ਦੀ ਭਾਈ ਬਰਨਾਲੇ ਕਚਹਿਰੀ ਚੌਂਕ 'ਚ ਪੰਪ ਦੇ ਪਿੱਛੇ ਕੋਠੀ ਆ ਉੱਥੇ ਘਰ ਆ ਉੱਥੇ ਰਹਿੰਦਾ ਕੋਰੜੇ ਦਾ ਪਿੰਡ ਹੈ ਘਟਪੜ ਜਾ ਕੇ ਕੱਲ ਨੂੰ ਬਾਅਦ ਦਾ ਫੜ ਲੈਣਗੇ ਨ ਇੱਥੇ ਜਿੰਨੇ ਦੂਜੇ ਉਮੀਦਵਾਰ ਨੇ ਕੱਲ ਨੂੰ ਕਿਸੇ ਦਾ ਇਹਨਾਂ ਨੂੰ ਪਿੰਡ ਵੀ ਨਹੀਂ ਲੱਭਣਾ ਘਰ ਵੀ ਨਹੀਂ ਲੱਭਣਾ ਕੌਣ 300 ਕਿਲੋਮੀਟਰ ਰੋਜ਼ ਜਿਹੜਾ ਉਹ ਜਾਇਆ ਕਰੂਗਾ ਸੋ ਇਸੇ ਕਰਕੇ ਕਾਂਗਰਸ ਤੇ ਨਾ ਅਕਾਲੀ ਦਲ ਦੇ ਵਰਕਰਾਂ ਨੇ ਆਪਣੇ ਲੀਡਰਾਂ ਲਈ ਮੈਨੂੰ ਲੱਗਦਾ ਵੋਟ ਵੀ ਨਹੀਂ ਜਿਹੜੀ ਉਹ ਮੰਗਣੀ ਸੋ ਸਾਡੇ ਵਰਕਰ ਜੋਸ਼ ਚ ਨੇ ਚੜ੍ਹਦੀ ਕਲਾ ਚ ਨੇ ਤੁਹਾਡੀ ਪਾਰਟੀ ਜੁਆਇਨ ਉਹ ਨਹੀਂ ਜਦੋਂ ਹਜੇ ਉਹਨਾਂ ਨੇ ਰਿਜ਼ਾਈਨ ਦਿੱਤਾ ਹਜੇ ਤਾਂ ਜਦੋਂ ਜਿਹੜੀ ਕੋਈ ਚੀਜ਼ ਹੋਊਗੀ ਉਦੋਂ ਦੇਖਾਂਗੇ ਜੀ ਤੁਸੀਂ ਜੇ ਤੁਹਾਡੀ ਪਾਰਟੀ ਨਾਲ ਪੁੱਛ ਫਿਰ ਮੈਂ ਪਾਰਟੀ ਪ੍ਰਧਾਨ ਥੋੜੀ ਆ ਮੈਂ ਇਹ ਥੋੜੀ ਫੈਸਲਾ ਕਰ ਲਵਾਂ ਕਿ ਜਿਹੜਾ ਨਸ਼ੇ ਦਾ ਮੁੱਦਾ ਹੈ ਸਾਰਨਾ ਵੱਡਾ ਪੰਜਾਬ ਦਾ ਅੱਜ ਮੁੱਦਾ ਬਣਿਆ ਤੁਹਾਡੀ ਪਾਰਟੀ ਨੂੰ ਹੈ 2 ਸਾਲ ਹੋ ਗਏ ਪਰ ਜਿਹੜੀ ਨਸ਼ੇ ਦਾ ਕੋਈ ਰੋਕ ਨਹੀਂ ਲੱਗੀ ਕਿਉਂ ਨਹੀਂ ਜੀ ਨਸ਼ੇ ਦੇ ਅਸੀਂ ਪੂਰਾ ਜਿਹੜਾ ਕੰਮ ਹੈ ਉਹ ਕੀਤਾ ਪਹਿਲੀ ਵਾਰ ਹੈ ਕਿ ਨਸ਼ਾ ਤਸਕਰੀ ਕਰਨ ਵਾਲਿਆਂ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ ਅੱਜ ਤੱਕ ਕਿਸੇ ਸਰਕਾਰ ਚ ਕੁੜਕੀ ਹੋਈ ਹੈ ਸੋ ਅਸੀਂ ਬڑے ਹਾਰਡ ਸਟੈਪ ਸਰਕਾਰ ਲੈ ਰਹੀ ਆ ਹਜ਼ਾਰਾਂ ਲੋਕਾਂ ਨੂੰ ਪੜ੍ਹ ਕੇ ਜਿਹੜਾ ਅੰਦਰ ਕੀਤਾ ਤੇ ਬਾਕੀ ਇਹਦੇ ਨਾਲ-ਨਾਲ ਹੋਰ ਸਟੈਪਸ ਵੀ ਬੜੇ ਲੈਨੇ ਕਿ ਨਸ਼ੇ ਦੀ ਡਿਮਾਂਡ ਵੀ ਖਤਮ ਹੋਵੇ ਉਹਦੇ ਲਈ ਨੌਕਰੀਆਂ ਦਿੱਤੀਆਂ ਨੇ ਉਹਦੇ ਲਈ ਰਜਗਾਰ ਦੇ ਸਾਧਨ ਪੈਦਾ ਕੀਤੇ ਆ ਉਹਦੇ ਲਈ ਸਪੋਰਟਸ ਦਾ ਬਜਟ ਅਸੀਂ 2.5 ਗੁਣਾ ਵਧਾਤਾ ਸਪੋਰਟਸ ਨਰਸਰੀ ਪੰਜਾਬ 'ਚ ਜਗ੍ਹਾ-ਜਗ੍ਹਾ ਤੇ ਆਉਣ ਵਾਲੇ ਸਮੇਂ 'ਚ ਖੁੱਲਣੀਆਂ ਨੇ ਥੋੜੇ ਕੱਲੇ ਦਿੜਬੇ ਹਲਕੇ 'ਚ ਆਉਣ ਵਾਲੇ 3 ਸਾਲਾਂ ਦੇ ਵਿੱਚ 10 ਤੋਂ 12 ਸਪੋਰਟਸ ਨਰਸਰੀਜ਼ ਹੋਣਗੀਆਂ ਹਰ 4 ਕਿਲੋਮੀਟਰ ਦੇ ਰੇਡੀਅਸ ਤੇ ਇੱਕ ਜਿੱਥੇ ਰੋਜ਼ ਬੱਚੇ ਜਾਣਗੇ ਕੋਚ ਆਊਗਾ ਡਾਈਟ ਉਹਨਾਂ ਨੂੰ ਮਿਲੂਗੀ ਹਨਾ ਸੋ ਇਹ ਸਾਰੇ ਸਟੈਪਸ ਆ ਜਿਹੜੇ ਸਰਕਾਰ ਲਗਾਤਾਰ ਲੈ ਰਹੀ ਹੈ ਨਹੀਂ ਤੇ ਹਰ ਜੀ ਆਪਣੇ ਹਲਕੇ ਦੇ ਪਤਾਨ ਦੇ ਲਈ ਕੀ ਕੀ ਮੁੱਖ এজেন্ডੇ ਨੇ ਆਪਣੇ ਤੇ ਕੀ ਹੋਣਗੇ ਜਾਣੀ ਇਸ ਤਰ੍ਹਾਂ ਕੰਮ ਕਰਾਉਦੇ ਹਲਕੇ ਦਾ ਪੱੜਿਆ ਆ ਸਰ ਕੋਈ ਤੇ ਲਈ ਤਾਂ ਸਰਕਾਰ ਹੁਣ ਪੰਜਾਬ ਦੇ ਵਿੱਚ ਆ ਲਗਾਤਾਰ ਕੰਮ ਕਰ ਹੀ ਰਹੀ ਆ ਆ ਚੀਮਾ ਸਾਹਿਬ ਨੇ ਢਿਡਬੇ ਦੇ ਹੀ ਦੱਸਿਆ ਇੱਥੇ ਕਦੇ ਸੋਚਿਆ ਨਹੀਂ ਕਿ ਨੇ ਵੀ ਸਪੋਰਟਸ ਕੰਪਲੈਕਸ ਇੰਟਰਨੈਸ਼ਨਲ ਲੈਵਲ ਦਾ ਕਦੇ ਜਿਹੜੇ ਵਿੱਚ ਬਣੂਗਾ ਜੋ ਬਣਨ ਜਾ ਰਹੇ ਆ ਤੁਹਾਡੇ ਹਸਪੀਟਲ ਨੂੰ ਕਰੋੜਾ ਰੁਪਇਆ ਦਿੱਤਾ ਤਿੰਨ ਮੈਰੇਜ ਪੈਲਸ ਮੈਂ ਉਹਦਾਂ ਚੀਮਾ ਸਾਹਿਬ ਨਾਲ ਤੇ ਖਾਸ ਤੌਰ ਤੇ ਮੈਨੂੰ ਲੱਗਦਾ ਵੀ ਰੋਜ਼ਗਾਰ ਦੇ ਲਈ ਇੱਥੇ ਸਾਧਨ ਪੈਦਾ ਕਰਨ ਦੀ ਜ਼ਰੂਰਤ ਹੈ ਜਿਹਦੇ ਲਈ ਅਸੀਂ ਕੇਂਦਰ ਚੱਕ ਜਿਹੜਾ ਕੰਮ ਆ ਉਹ ਕਰਾਂਗੇ ਇਸ ਤਰ੍ਹਾਂ ਦੇ ਉਮੀਦਵਾਰ ਜਿਕੇ ਜਿਹੜੇ ਆਪਣੇ ਮਾਨ ਸਾਹਿਬ ਨੇ ਜਿਹੜੇ ਆਪੋਜੀਸ਼ਨ ਪਾਰਟੀਆਂ ਨੂੰ ਉਹਨਾਂ ਨੇ ਡੱਡੂ ਤੱਕ ਬਹੁਤ ਦਿੱਕਤਾਂ ਕਰਾ ਡੱਡੂ ਨਾਲ ਮੁਕਾਬਲਾ ਤੇ ਇਸੇ ਡੱਡੂ ਤੋਂ ਮਾਨ ਸਾਹਿਬ 2017 ਦੀ ਇਲੈਕਸ਼ਨ ਹਾਰੇ ਸੀ ਤੋਂ ਬਰਨਾਲੇ ਨੂੰ ਲੜੇ ਸੀ ਹਨਾ ਉਹ ਕਹਦੇ ਆ ਮੇਰੇ ਵਿਰੁੱਧ ਮੋਦੀ ਆਵੇ ਮੇਰੇ ਵਿਰੁੱਧ ਸੋਨੀਆ ਗਾਂਧੀ ਆਵੇ ਦੇਖੋ ਭਾਈ ਅਸੀਂ ਤਾਂ ਛੋਟੇ ਜਿਹੇ ਲੀਡਰਾਂ ਸੰਗਰੂਰ ਤੋਂ ਬਾਹਰ ਜਾ ਨਹੀਂ ਸਕਦੇ ਤੁਹਾਨੂੰ ਕਿਹੜਾ ਉਹਨਾਂ ਦਾ ਹਲਕਾ ਪਤਾ ਨਹੀਂ ਮੋਦੀ ਦਾ ਉੱਥੇ ਜਾ ਕੇ ਲੜ ਲੈਣ ਮਾਨ ਸਾਹਿਬ ਸੰਗਰੂਰ ਕਿਹੜਾ ਇੱਥੋਂ ਦੇ ਕਿਹੜਾ ਜੰਮੇ ਪਲੇ ਹੈ ਇੱਥੋਂ ਵੀ ਤਾਂ ਬਾਹਰੋਂ ਆ ਕੇ ਲੜਦੇ ਆ ਜਦੋਂ 17 ਚ ਬਰਨਾਲੇ ਆ ਕੇ ਲੜੇ ਸੀ ਮਾਨ ਸਾਹਿਬ ਉਦੋਂ ਵੀ ਤਾਂ ਬਾਹਰੋਂ ਆ ਕੇ ਲੜੇ ਸੀ ਭਾਈ ਮੀਤ ਤਾਂ ਸੰਗਰੂਰੋਂ ਹੀ ਲੜ ਸਕਦਾ ਸੰਗਰੂਰ ਦਾ ਰਹਿਣ ਵਾਲਾ ਤੇ ਤੁਸੀਂ ਵੱਡੇ ਲੀਡਰ ਹੋ ਤੁਹਾਨੂੰ ਪਤਾ ਉਹ ਜਾ ਕੇ ਕਿੱਥੇ ਉੱਥੇ ਜਾ ਕੇ ਇਲੈਕਸ਼ਨਾਂ ਲੜ ਲਾਂ ਤੇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਿਏ ਫੋਲੋ ਕਰੇ ਦਿਨਿਕ ਸਵੇਰਾ ਟੀਵੀ YouTube Facebook Instagram X aur WhatsApp channel par